ਰਾਜੇ ਮੇਦਨੀ ਪ੍ਰਕਾਸ਼ ਨੂੰ ਨਿਹਾਲ ਕਰਨਾ। ਸਾਲ 1741 ਈਸਵੀ ਦੇ ਵਿਸਾਖ ਮਹੀਨੇ ਦੇ ਦਿਨ ਸਨ, ਜਦੋਂ ਸਤਿਗੁਰ ਜੀ ਅਨੰਦਪੁਰ ਤੋਂ ਪਹਿਲੀ ਵਾਰ ਡੇਰੇ ਸਮੇਤ ਬਾਹਰ ਚੱਲੇ। ਉਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ 18 ਵਰਸ ਦੀ ਸੀ ਤੇ ਚਿਹਰੇ ਉੱਤੇ ਨਿੱਕਾ ਨਿੱਕਾ ਦਾੜ੍ਹਾ ਆਇਆ ਹੋਇਆ ਸੀ। ਲੰਮਾ ਕੱਦ, ਫੁਰਤੀਲੇ ਅੰਗ ਤੇ ਸੁੰਦਰ ਗੋਰਾ ਰੰਗ ਸੀ। ਗੋਲ ਦਸਤਾਰ ਤੇ ਉੱਪਰ ਕਲਗੀ ਬਹੁਤ ਫੱਬਦੀ ਸੀ। ਗਹਿਣੇ ਤੇ ਵਸਤਰਾਂ ਦਾ ਤਾਂ ਬਹੁਤ ਹੀ ਸੋਹਣੇ ਲੱਗਦੇ ਸਨ। ਲੰਮਾ ਗਲ ਚੋਲਾ ਤੇ ਤੇੜ ਘੁੱਟਵਾਂ ਚਿੱਟਾ ਪਜਾਮਾ ਅਤੇ ਤਿੱਲੇਦਾਰ ਜੁੱਤੀ, ਲੱਕ ਕਮਰ ਕੱਸਾ ਹੁੰਦਾ ਸੀ। ਤੀਰ ਕਮਾਨ ਤੇ ਤਲਵਾਰ ਦਾ ਵਸਾਹ ਨਹੀਂ ਸਨ ਖਾਂਦੇ। ਘੋੜੇ ਉੱਤੇ ਸਵਾਰ ਹੋ ਕੇ ਤੁਰਦੇ ਤਾਂ ਪਿੱਛੇ ਸੇਵਾਦਾਰ ਚੌਰ ਕਰਦੇ ਜਾਂਦੇ, ਜਿਵੇਂ ਉਸ ਸਮੇਂ ਦੇ ਰਿਵਾਜ ਅਨੁਸਾਰ ਬਾਦਸ਼ਾਹਾਂ ਤੇ ਮਹਾਰਾਜਿਆਂ ਨੂੰ ਚੌਰ ਕੀਤਾ ਜਾਂਦਾ ਸੀ। ਅਨੰਦਪੁਰ ਤੋਂ ਤੁਰਨ ਵੇਲੇ ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਵਹੀਰ ਤੋਂ ਬਿਨਾਂ 700 ਲੜਾਕਾ ਜਵਾਨ ਸੀ। ਸਮਾਨ ਘੋੜਿਆਂ ਤੇ ਗੱਡਿਆਂ ਉੱਤੇ ਸੀ। ਆਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਸਾਦੀ ਹਾਥੀ ਉੱਤੇ ਸਵਾਰ ਸਨ। ਹਾਥੀ ਬਹੁਤ ਪ੍ਰਸੰਨ ਸੀ, ਕਿਉਂਕਿ ਦੋਹਾਂ ਜਗਤਾਂ ਦੇ ਮਾਲਕ ਸਤਿਗੁਰ ਜੀ ਨੇ ਉਸ ਨੂੰ ਸਤਿਕਾਰਿਆ ਸੀ। ਪਹਿਲੀ ਮੰਜ਼ਲ ਕੀਰਤਪੁਰ ਆਏ। ਆਪਣੇ ਬਜ਼ੁਰਗਾਂ ਦਾ ਅਸਥਾਨ ਜਾਣ ਕੇ ਸਾਹਿਬ ਇੱਕ ਦਿਨ ਵਾਸਤੇ ਰੁਕ ਗਏ ਤੇ ਕੜਾਹ ਪ੍ਰਸ਼ਾਦ ਕਰਵਾ ਕੇ ਸਾਰੇ ਗੁਰਦੁਆਰਿਆਂ ਵਿੱਚ ਚੜ੍ਹਾਇਆ ਤੇ ਸੰਗਤ ਨੂੰ ਵੰਡਿਆ। ਕੀਰਤਪੁਰ ਤੋਂ ਚੱਲ ਕੇ ਰੋਪੜ ਆਏ। ਰੋਪੜ ਉਸ ਵੇਲੇ ਤਕੜਾ ਕਸਬਾ ਸੀ। ਸੰਗਤ ਦਰਸ਼ਨ ਕਰਨ ਵਾਸਤੇ ਆਈ। ਦੁਖੀਆਂ ਨੇ ਦੁੱਖਾਂ ਦਾ ਇਲਾਜ ਪੁੱਛਿਆ, ਭੁੱਖਿਆਂ ਨੇ ਅੰਨ ਤੇ ਨੰਗਿਆਂ ਨੇ ਕੱਪੜਿਆਂ ਦੀ ਮੰਗ ਕੀਤੀ। ਕਿਸੇ ਦੁੱਧ ਤੇ ਕਿਸੇ ਪੁੱਤ ਮੰਗਿਆ। ਕਿਸੇ ਨੇ 84 ਲੱਖ ਦੇ ਗੇੜ ਤੋਂ ਬਚਣ ਲਈ ਬੇਨਤੀ ਕੀਤੀ ਤੇ ਜਨਮ ਮਰਨ ਦੇ ਬੰਧਨ ਤੁੜਵਾਏ। ਸਾਹਿਬ ਨੇ ਨਿਹਾਲ ਹੋ ਕੇ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਇਸ ਤੋਂ ਅੱਗੇ ਸਾਹਿਬ ਹੋਰ ਨਗਰਾਂ ਦੇ ਵਿੱਚ ਵੀ ਹੁੰਦੇ ਹੋਏ ਨਾਹਣ ਰਾਜ ਵਿੱਚ ਜਾ ਦਾਖਲ ਹੋਏ। ਉਸ ਵੇਲੇ ਨਾਹਣ ਦੀ ਰਾਜਧਾਨੀ ਨਾਹਣ ਸ਼ਹਿਰ ਵਿੱਚ ਹੀ ਸੀ। ਭਾਵੇਂ ਇੱਕ ਹੋਰ ਸ਼ਹਿਰ ਸਿਰਮੌਰ ਵੀ ਸੀ, ਪਰ ਰੌਣਕ ਬਹੁਤੀ ਨਾਹਣ ਸ਼ਹਿਰ ਵਿੱਚ ਹੀ ਰਹਿੰਦੀ ਸੀ। ਜਦ ਰਾਜੇ ਮੇਦਨੀ ਪ੍ਰਕਾਸ਼ ਨੇ ਸੁਣਿਆ ਕਿ ਸਤਿਗੁਰ ਜੀ ਨਾਹਣ ਦੀ ਹੱਦ ਵਿੱਚ ਆ ਦਾਖਲ ਹੋਏ ਹਨ, ਤਾਂ ਉਹ ਰਾਜ ਭਵਨ ਨੂੰ ਛੱਡ ਕੇ ਰਾਹ ਵਿੱਚ ਅੱਗੇ ਸਵਾਗਤ ਕਰਨ ਵਾਸਤੇ ਪੈਦਲ ਚੱਲ ਕੇ ਆਇਆ। ਆਉਂਦਿਆਂ ਹੀ ਸਤਿਗੁਰ ਜੀ ਦੇ ਚਰਨੀਂ ਲੱਗਾ। ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਚਰਨਾਂ ਦੀ ਧੂੜੀ ਮੱਥੇ ਤੇ ਅੱਖਾਂ ਨੂੰ ਲਾਈ ਤੇ ਨਿਗਾਹ ਵਿੱਚ ਤਬਦੀਲੀ ਆ ਗਈ। ਉਹ ਪਿਆਰ ਦਾ ਰੂਪ ਹੋ ਗਿਆ।
ਮੇਰੇ ਧੰਨ ਭਾਗ, ਜਗਤ ਦਾ ਵਾਲੀ ਆ ਗਿਆ, ਮੇਰਾ ਪਿਆਰਾ ਆ ਗਿਆ, ਮੇਰਾ ਵਾਰੀ ਘੋਲਾ। ਮੈਂ ਬਲਿਹਾਰ ਜਾਵਾਂ, ਸਭ ਕੁਝ ਵਾਰ ਦੇਵਾਂ ਇਸ ਭਗਵਾਨ ਦੇ ਰੂਪ ਉੱਤੋਂ। ਜਮਨਾ ਨੂੰ ਪਵਿੱਤਰ ਕਰਨ ਵਾਸਤੇ, ਤਪਦਿਆਂ ਹਿਰਦਿਆਂ ਨੂੰ ਠਾਰਨ ਵਾਸਤੇ ਆ ਗਿਆ ਸ਼੍ਰੀ ਕ੍ਰਿਸ਼ਨ ਮੁਰਾਰੀ, ਪਿਆਰਾ ਰਾਮ, ਰਾਵਣ ਦਾ ਅੰਤ ਕਰਨ ਵਾਲਾ। ਕਿੰਨਾ ਚੰਗਾ ਨਿਰਸਿੱਖ ਅਵਤਾਰ, ਪ੍ਰਹਲਾਦ ਨੂੰ ਬਚਾਉਣ ਵਾਲਾ। ਮੇਰੇ ਧੰਨ ਭਾਗ, ਮੈਂ ਉਹਨਾਂ ਰਾਹਾਂ ਤੋਂ ਬਲਿਹਾਰੇ ਜਾਵਾਂ ਜਿਨ੍ਹਾਂ ਰਾਹੀਂ ਮੇਰਾ ਸਤਿਗੁਰ ਸੱਚੇ ਪਾਤਸ਼ਾਹ ਦੀਨ ਦੁਨੀਆ ਦਾ ਵਾਲੀ ਆਇਆ ਹੈ। ਇਉਂ ਰਾਜਾ ਖੁਸ਼ੀ ਨਾਲ ਦੀਵਾਨਾ ਹੋ ਕੇ ਸਤਿਗੁਰ ਜੀ ਦਾ ਜੱਸ ਕਰਦਾ ਰਿਹਾ। ਸਤਿਗੁਰ ਜੀ ਰਾਜੇ ਦਾ ਪ੍ਰੇਮ ਉਸਾਰੂ, ਨੂਰ ਮਹਿਲ ਹਿਰਦਾ ਅਤੇ ਧਰਮੀ ਜੀਵਨ ਦੇਖ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਨਿਹਾਲ ਰਾਜਨ ਨਿਹਾਲ ਦਾ ਬਚਨ ਕਰ ਦਿੱਤਾ। ਮੇਦਨੀ ਪ੍ਰਕਾਸ਼, ਜਿਸ ਦਾ ਪਹਿਲਾਂ ਹੀ ਨਾਮ ਸੀ, ਉਸ ਨੂੰ ਸੱਚਮੁੱਚ ਸਾਰੇ ਜਗਤ ਦੀ ਰੌਸ਼ਨੀ ਹੋ ਗਈ। ਉਸ ਨੂੰ ਬਨਸਪਤੀ, ਮਨੁੱਖ ਅਤੇ ਪਸ਼ੂ ਪੰਛੀ ਚੰਗੇ ਦਿਸਣ ਲੱਗ ਪਏ। ਹੰਕਾਰ ਅਗਿਆਨਤਾ ਦੀ ਅੰਸ਼ ਜੇ ਰਤਾ ਮਾਸਾ ਸੀ ਤਾਂ ਉਹ ਦੂਰ ਹੋ ਗਈ। ਉਸ ਦੇ ਚਿੱਤ ਨੂੰ ਉਬਾਲਾ ਖਾਧਾ ਕਿ ਉਹ ਰਾਜ ਭਾਗ ਹੀ ਦਾਤੇ ਦੇ ਹਵਾਲੇ ਕਰ ਦੇਵੇ ਤੇ ਆਪ ਚਰਨ ਸੇਵਕ ਹੋ ਜਾਵੇ। ਰਾਜੇ ਦਾ ਹੁਕਮ ਸੀ ਕਿ ਜਦੋਂ ਪਿਆਰਾ ਸਤਿਗੁਰ ਜੀ ਸ਼ਹਿਰ ਵਿੱਚ ਦਾਖਲ ਹੋਵੇ ਤਾਂ ਫੁੱਲਾਂ ਦੀ ਵਰਖਾ ਕਰਨੀ, ਬਾਜ਼ਾਰ ਦੇ ਦੋਹੀਂ ਪਾਸੇ ਕਤਾਰਾਂ ਬੰਨ੍ਹ ਕੇ ਖਲੋ ਕੇ ਸਵਾਗਤ ਕਰਨਾ। ਪਰਜਾ ਨੇ ਉਸੇ ਤਰ੍ਹਾਂ ਕੀਤਾ। ਭੱਟਾਂ ਨੇ ਕਵਿਤਾਵਾਂ ਗਾਈਆਂ, ਨਾਰੀਆਂ ਨੇ ਮੰਗਲਚਾਰ ਦੇ ਗੀਤ ਗਾਏ ਅਤੇ ਆਤਿਸ਼ਬਾਜ਼ਾਂ ਨੇ ਆਤਿਸ਼ਬਾਜ਼ੀ ਚਲਾਈ। ਨਰ ਨਾਰੀ ਨੇ ਫੁੱਲਾਂ ਦੀ ਵਰਖਾ ਕੀਤੀ। ਸ਼ਹਿਰ ਦੀ ਹਰ ਵਸਤੂ ਤੇ ਹਰ ਜੀਵ ਨੇ ਖੁਸ਼ੀ ਮਨਾਈ। ਆਖਰ ਸਤਿਗੁਰ ਜੀ ਰਾਜ ਭਵਨ ਵਿੱਚ ਜਾ ਪੁੱਜੇ। ਰਾਜ ਭਵਨ ਵਿੱਚ ਪੂਰੀ ਸਜਾਵਟ ਕੀਤੀ ਗਈ ਸੀ। ਰਾਣੀਆਂ ਤੇ ਦਾਸੀਆਂ ਨੇ ਅੱਗੇ ਹੋ ਕੇ ਮੱਥੇ ਟੇਕੇ। ਸਾਰਾ ਰਾਜ ਭਵਨ ਜਗਮਗਾ ਉੱਠਿਆ। ਖੁਸ਼ੀ ਵਿੱਚ ਦੀਵਾਨੇ ਹੋਏ ਹੋਏ ਮੇਦਨੀ ਪ੍ਰਕਾਸ਼ ਨੇ ਭੰਡਾਰੀਆਂ, ਵਜ਼ੀਰਾਂ ਤੇ ਸਲਾਹਕਾਰਾਂ ਨੂੰ ਆਖਿਆ, ਰੱਜ ਕੇ ਸੇਵਾ ਕਰੋ, ਸੈਨਿਕਾਂ ਦੇ ਤੰਬੂ ਲਗਾਓ। ਜਿੰਨਾ ਚਿਰ ਪ੍ਰਭੂ ਰਹਿਣ, ਓਨਾ ਚਿਰ ਖੁੱਲ੍ਹੇ ਦਿਲ ਸੇਵਾ ਕਰਕੇ ਜਨਮ ਸਫਲਾ ਕਰ ਲਵੋ। ਜਦੋਂ ਰਾਜੇ ਦਾ ਹੁਕਮ ਹੋ ਗਿਆ, ਫਿਰ ਕੌਣ ਘੱਟ ਕਰੇ? ਬਸ ਦਬਾ ਦਬ ਸੇਵਾ ਹੋਣ ਲੱਗੀ। ਜਿੱਥੇ 3 ਮਣ ਵਸਤੂ ਦੀ ਲੋੜ ਸੀ, ਉੱਥੇ 4 ਮਣ ਆਉਣ ਲੱਗੀ। ਸਤਿਗੁਰ ਜੀ ਦੇ ਮਿਸ਼ਨ ਅਨੁਸਾਰ ਗਰੀਬਾਂ ਵਾਸਤੇ ਲੰਗਰ ਜਾਰੀ ਕੀਤੇ ਗਏ। ਅੰਨ ਤੇ ਕੱਪੜਾ ਸਾਧੂਆਂ ਨੂੰ ਵੰਡਿਆ ਗਿਆ। ਸਾਰੀ ਨਗਰੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨਜ਼ਰ ਆਉਣ ਲੱਗੀਆਂ। ਜਿਵੇਂ ਸ਼੍ਰੀ ਰਾਮਚੰਦਰ ਜੀ ਦੇ ਬਨਵਾਸ ਤੋਂ ਵਾਪਸ ਆਉਣ ਤੇ ਅਯੁੱਧਿਆ ਨਗਰੀ ਉੱਤੇ ਬਸੰਤ ਬਹਾਰ ਆਈ ਸੀ। ਬਾਗ ਤੇ ਬਣ ਹਰਿਆਵਲੇ ਹੋ ਗਏ ਸਨ। ਹਰ ਪਾਸੇ ਜੀਵਨ ਨੱਚਣ ਲੱਗ ਪਿਆ ਸੀ।
ਰਾਜੇ ਤੇ ਨਾਹਣ ਰਾਜ ਦੇ ਲੋਕਾਂ ਦਾ ਪ੍ਰੇਮ ਦੇਖ ਕੇ ਸਤਿਗੁਰ ਜੀ ਪ੍ਰਸੰਨ ਹੋਏ। ਪ੍ਰਸੰਨਤਾ ਵਿੱਚ ਅਕਾਲ ਪੁਰਖ ਦੀ ਉਸਤਤ ਕਰਨ ਲੱਗ ਪਏ, ਕਿਉਂਕਿ ਸਾਹਿਬ ਸਮਝਦੇ ਸਨ ਕਿ ਜੋ ਕੁਝ ਹੋ ਰਿਹਾ ਹੈ, ਸਭ ਕੁਝ ਅਕਾਲ ਪੁਰਖ ਦੀ ਮਿਹਰ ਨਾਲ ਹੈ। ਉਹ ਹੀ ਸਭ ਕੁਝ ਕਰਾਵਨਹਾਰ ਹੈ।